ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਇਹ ਬੜਾ ਭਿਆਨਕ ਐਕਸੀਡੈਂਟ ਹੋਇਆ ਹੈ ਰਾਜਵੀਰ ਜਵੰਦਾ ਦਾ, ਹਨਾ? ਬਹੁਤ ਬੁਰੀ ਤਰ੍ਹਾਂ ਹੋਇਆ। ਉਸ ਬੱਚੇ ਲਈ ਆਪਾਂ ਅਰਦਾਸ ਕਰੀਏ। ਪੰਜਾਬੀ ਸਿੰਗਰ ਹੈ, ਆਪਣੇ ਪੰਜਾਬ ਦਾ ਬਹੁਤ ਉੱਭਰਦਾ ਸਿਤਾਰਾ ਸੀਗਾ। ਬੜਾ ਭਿਆਨਕ ਹੈ, ਉਹਨੂੰ ਅਰਦਾਸ ਦੀ ਲੋੜ ਹੈ। ਸਾਰੀਆਂ ਭੈਣਾਂ ਪਲੀਜ਼ ਰਲ ਕੇ ਆਪਾਂ ਉਸ ਦੇ ਲਈ, ਰਾਜਵੀਰ ਜਵੰਦਾ ਦੇ ਲਈ ਅਰਦਾਸ ਕਰੀਏ। ਪਰਮਾਤਮਾ ਉਹਨੂੰ ਲੰਬੀ ਉਮਰ ਬਖਸ਼ੇ ਤੇ ਸਿਹਤ ਬਖਸ਼ੇ। ਤੇ ਚਲੋ ਜੀ, ਹੁਣ ਆਪਾਂ ਕੰਮ ਤੇ ਵਾਪਸ ਆਉਨੇ ਆ। ਕੁਝ ਸੂਟਸ ਰਹਿਣਗੇ ਜੀ, ਸੈਮੀ ਫਾਰਮਲ ਸੂਟਸ ਨੇ, ਕਰੇਪ ਦੇ ਨੇ, ਸਾਟਨ ਦੇ ਨੇ, ਪ੍ਰਿੰਟਡ ਹੈ, ਸੈਲਫ ਹੈ ਜੀ। ਸਾਰੇ ਪ੍ਰਿੰਟਡ, ਸੈਲਫ ਜਾਂ ਕੁਝ ਵੀ ਹੋਊਗਾ, ਇਹਨਾਂ ਤੇ machine embroidery ਕੀਤੀ, ਮਸ਼ੀਨ ਦਾ ਕੰਮ ਕੀਤਾ ਗਿਆ ਹੈ। ਦੁਪੱਟੇ ਇਹਨਾਂ ਦੇ ਨਾਲ ਇਨਕਲੂਡ ਨਹੀਂ ਹੈਗੇ, ਦੁਪੱਟੇ ਅਸੀਂ ਐਡ ਨਹੀਂ ਕੀਤੇ ਹੋਏ ਹੈਗੇ। ਦੁਪੱਟੇ ਤੁਸੀਂ ਆਪਦੇ ਹਿਸਾਬ ਨਾਲ ਕਰਵਾ ਸਕਦੇ ਹੋ। ਦੁਪੱਟਾ ਜਿਹੜੀ ਭੈਣ ਨੇ ਸੈਮੀ ਚਨੌਨ ਦਾ ਲੈਣਾ ਹੈ ਜਾਂ ਲਾਈਕ ਟੈਬੀ ਮਸਲੀਨ ਦਾ ਲੈਣਾ ਹੈ, ਪਲੇਨ ਮਸਲੀਨ ਦਾ ਲੈਣਾ ਹੈ, ਲਾਈਨਿੰਗ ਮਸਲੀਨ ਦਾ ਲੈਣਾ ਹੈ, ਔਰਗੇਂਜ਼ਾ ਦਾ ਲੈਣਾ ਹੈ ਜਾਂ ਚਨੌਨ ਜਾਂ ਸੈਮੀ ਚਨੌਨ ਦਾ, ਤੁਸੀਂ ਆਪਦੇ ਹਿਸਾਬ ਨਾਲ ਇਸ ਨੂੰ ਕਰ ਸਕਦੇ ਹੋ। ਇੱਕ ਵੀਡੀਓ ਅਸੀਂ ਦੁਬਾਰਾ ਪਾਵਾਂਗੇ ਦੁਪੱਟਿਆਂ ਦੇ ਰਿਲੇਟਡ। ਭੈਣਾਂ ਦੁਬਾਰੇ ਫੇਰ ਕਹਿੰਦੀਆਂ ਨੇ ਕਿ ਹੁਣ ਸੂਟਾਂ ਦੇ ਨਾਲ ਦੀਆਂ ਵੀਡੀਓਜ਼ ਹੈ ਨਾ, ਦੁਪੱਟੇ ਦੀ ਪਾਓ ਵੀਡੀਓਜ਼, ਉਹ ਵੀ ਲੈ ਕੇ ਆਵਾਂਗੇ ਜੀ। ਬਹੁਤ ਸੋਹਣੇ ਸੂਟਸ ਨੇ। ਸਟਿਚਿੰਗ ਅਸੀਂ ਪ੍ਰੋਵਾਈਡ ਕਰਦੇ ਹਾਂ। ਸਟਿਚਿੰਗ ਜਿਹੜੀ ਭੈਣ ਨੇ ਕਰਵਾਉਣੀ ਹੈ ਤਾਂ ਸਟਿਚਿੰਗ ਵੀ ਅਸੀਂ ਕਰਦੇ ਹਾਂ ਜੀ। ਬਸ ਟਾਈਮ ਲੈ ਕੇ ਚੱਲਿਆ ਕਰੋ, ਹੁਣ ਤੁਹਾਨੂੰ ਉਹੀ ਹੈ ਕਿ ਕੰਮ ਦਾ ਟਾਈਮ ਹੈ, ਹਨਾ? ਪਹਿਲਾ ਸੂਟ ਹੈ ਜੀ, ਸੈਟਨ ਕਰੇਪ ਤੇ ਹੈ, ਬਹੁਤ ਸੋਹਣਾ ਪ੍ਰਿੰਟਡ ਸੂਟ ਹੈ ਜੀ। ਪੀਕੌਕ ਕਲਰ ਦਾ ਪ੍ਰਿੰਟਡ ਸੂਟ ਰਹੂਗਾ ਜੀ। ਐਮਬ੍ਰੋਇਡਰੀ ਨੇ, ਸਾਰੇ ਸੂਟਾਂ ਤੇ ਐਮਬ੍ਰੋਇਡਰੀ ਰਹਿਣਗੀਆਂ, ਮਸ਼ੀਨੀ ਕੰਮ ਹੈ। ਇਹਨਾਂ ਨੂੰ ਤੁਸੀਂ ਸੈਮੀ ਫਾਰਮਲ ਬਣਾ ਸਕਦੇ ਹੋ, ਪਾ ਸਕਦੇ ਹੋ ਰੂਟੀਨ ਦੇ ਵਿੱਚ। ਪ੍ਰਿੰਟ ਬਹੁਤ ਸੋਹਣਾ ਹੈ, ਬਹੁਤ ਸੋਹਣਾ ਮੋਰ ਪੰਖੀਆ ਜਿਹਾ ਰੰਗ ਹੈ ਜੀ। ਸੈਟਨ ਕਰੇਪ ਦਾ ਇਹ ਸੂਟ ਹੈ। ਇਹਦੇ ਨੀਚੇ ਅਸੀਂ ਨੇ ਫਰਿਲ ਦੇ ਨਾਲ ਬੜੀ ਡਿਫਰੈਂਟ ਜਿਹੀ ਐਮਬ੍ਰੋਇਡਰੀ ਕੀਤੀ ਹੈ। ਰੂਟੀਨ ਨਾਲੋਂ ਹਟ ਕੇ ਇਸ ਨੂੰ ਅਸੀਂ ਨੇ ਬਣਾਇਆ। ਇਹ ਸਾਰਾ ਝਾਲਰ ਬਣਾਇਆ ਹੈ ਜੀ। ਮਸ਼ੀਨੀ ਕਢਾਈ ਦੇ ਵਿੱਚ ਇਹ ਜਿੰਨਾ ਵੀ ਬਣਿਆ ਹੋਇਆ ਹੈ, ਸਾਰਾ ਝਾਲਰ ਹੈ। ਉਨੇ ਰੰਗਾਂ ਦਾ ਬਣਾਇਆ ਹੈ, ਜਿਹੜੇ ਸੂਟ ਦੇ ਵਿੱਚ ਰੰਗ ਨੇ ਉਹਨਾਂ ਨੂੰ ਮਿਕਸ ਕਰਕੇ ਉਹਨਾਂ ਧਾਗਿਆਂ ਦਾ ਅਸੀਂ ਨੇ ਇਹਨਾਂ ਦੇ ਵਿੱਚ ਝਾਲਰ ਬਣਾਇਆ। ਤਿੰਨ ਸ਼ੇਡਸ ਨੇ ਜੀ। ਬਹੁਤ ਸੋਹਣੀ ਐਮਬ੍ਰੋਇਡਰੀ ਹੈ, ਮਸ਼ੀਨ ਵਰਕ ਹੈ। ਘੇਰਾ ਇਹਦਾ 26 ਤੱਕ ਆ ਜਾਂਦਾ ਹੈ। ਬਾਹਾਂ ਤੇ ਵੀ ਉਹੀ ਸੇਮ ਝਾਲਰ ਬਣਾਇਆ। ਖੁੱਲੀਆਂ ਬੈਲ ਸਲੀਵਸ ਬਣ ਸਕਦੀਆਂ ਨੇ। ਬੜਾ ਸੋਹਣਾ ਝਾਲਰ ਹੈ ਜੀ। ਮਸ਼ੀਨ ਕਢਾਈ ਹੈ, ਰੂਟੀਨ ਤੋਂ ਹਟ ਕੇ ਡਿਫਰੈਂਟ ਜਿਹੀ ਚੀਜ਼ ਹੈ ਜੀ। ਸੈਟਨ ਕਰੇਪ ਦਾ ਸੂਟ ਹੈ ਜੀ ਇਹ। ਜਿਹੜੀ ਭੈਣ ਨੂੰ ਇਹ ਚੰਗਾ ਲੱਗਦਾ, ਪਲੀਜ਼ ਤੁਸੀਂ ਸਕਰੀਨਸ਼ਾਟ ਲੈ ਲਿਓ। ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਨੰਬਰ ਹੈਗਾ 9417710432। ਨੰਬਰ ਨੋਟ ਕਰੋ ਜੀ, 9417710432 ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਜਿਹੜੀਆਂ ਵੀ ਭੈਣਾਂ ਨੇ, ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਸਾਰੀਆਂ ਵੀਡੀਓਜ਼, ਹਨਾ? ਇਸ ਨਾਲ ਸਾਡੀ ਵੀ ਹੌਸਲਾ ਅਫਜ਼ਾਈ ਹੁੰਦੀ ਹੈ, ਸਾਨੂੰ ਐ ਲੱਗਦਾ ਕਿ ਸਾਡੀ ਮਿਹਨਤ ਪੱਲੇ ਪੈ ਗਈ। ਤੇ ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਅਗਲਾ ਸੂਟ ਹੈ ਜੀ, ਬੜਾ ਸੋਹਣਾ ਹੈ ਜੀ। ਇਹ ਟਿਸ਼ੂ ਦੇ ਉੱਤੇ ਹੈ।
Cotton tissue, sorry, tissue crepe ਦੇ ਉੱਤੇ ਹੈ ਜੀ। ਇਹਦੇ ਵਿੱਚ ਬੜਾ ਸੋਹਣਾ ਇਹ ਗ੍ਰੀਨ ਜਿਹਾ ਕਲਰ ਹੈ। ਗ੍ਰੀਨ ਜਿਹੇ ਕਲਰ ਦੇ ਵਿੱਚ ਇਹਦੇ ਵਿੱਚ ਗੋਲਡਨ ਚੈੱਕ ਹੈ ਜੀ, ਬਰੀਕ ਬਰੀਕ ਚੈੱਕ ਜਾਂਦਾ ਹੈ। ਬਹੁਤ ਸੋਹਣਾ ਇਹ ਫੈਬਰਿਕ ਹੈ, ਬਿਲਕੁਲ ਲਾਈਟ ਵੇਟਡ ਨੇ। ਸਾਰੇ ਫੈਬਰਿਕਸ ਦੇ ਹੇਠਾਂ ਲਾਈਨਿੰਗ ਲੱਗੂਗੀ। ਜਿੰਨੇ ਵੀ ਅੱਜ ਵਾਲੇ ਫੈਬਰਿਕਸ ਰਹਿਣਗੇ ਜੀ, ਸਭ ਦੇ ਹੇਠਾਂ ਲਾਈਨਿੰਗ ਰਹੂਗੀ ਜੀ। ਇਹ 23 ਕੁ ਘੇਰੇ ਦੀ ਐਮਬ੍ਰੋਇਡਰੀ ਕੀਤੀ ਗਈ ਹੈ। ਇਹਦੇ ਵਿੱਚ ਗੋਟਾ ਵੀ ਹੈ, ਧਾਗੇ ਦਾ ਰੇਸ਼ਮ ਦਾ ਕੰਮ ਵੀ ਹੈ ਤੇ ਡੋਰੀ ਵੀ ਨਾਲ ਕੀਤੀ ਗਈ ਹੈ। ਫਾਰਮਲ ਜਿਹਾ ਸੂਟ ਬਣੂਗਾ, ਬਹੁਤ ਸੋਹਣਾ ਹੈਗਾ। ਘੇਰਾ ਇਹਦਾ 23 ਰਹੂਗਾ ਜੀ, ਗੋਟੇ ਦਾ ਇਹ ਕੰਮ ਹੈ ਜੀ। ਤੇ ਆਹ ਇਹਦੀਆਂ ਬਾਹਾਂ ਰਹਿਣਗੀਆਂ, ਬਾਹਾਂ ਵੀ ਫੁੱਲੀ ਹੈਵੀ ਰਹਿਣਗੀਆਂ। ਇੱਕ ਨੀਚੇ ਬੂਟਾ ਰਹੂਗਾ, ਬੂਟੇ ਦੇ ਉੱਪਰ ਇਹ ਚੀਜ਼ ਰਹੂਗੀ। ਗੋਟੇ ਦਾ, ਡੋਰੀ ਦਾ, ਰੇਸ਼ਮ ਦਾ ਇਹ ਕੰਮ ਹੈ। ਬਹੁਤ ਸੋਹਣਾ ਗ੍ਰੀਨ ਜਿਹਾ ਕਲਰ ਹੈ, ਬਹੁਤ ਮਿੱਠਾ ਜਿਹਾ ਗ੍ਰੀਨ ਜਿਹਾ ਕਲਰ ਹੈ। ਸਰਦੀਆਂ ਦੇ ਵਿੱਚ ਇਹ ਅੱਗੇ ਆਲੇ ਵਾਲੇ ਮੌਸਮ ਦੇ ਵਿੱਚ ਬਹੁਤ ਸੋਹਣੇ ਲੱਗਦੇ ਨੇ। ਬਹੁਤ ਸੋਹਣਾ ਫੈਬਰਿਕ ਹੈ। ਜਿਹੜੀ ਭੈਣ ਨੂੰ ਵੀ ਚੰਗਾ ਲੱਗਦਾ, ਤੁਸੀਂ ਇਹਦੀ ਫੋਟੋ ਖਿੱਚ ਲਿਓ। ਅਗਲਾ ਸੂਟ ਹੈ ਜੀ, ਫਿਰੋਜ਼ੀ ਸ਼ੇਡ ਦੇ ਉੱਤੇ ਹੈ। ਬਹੁਤ ਸੋਹਣਾ ਸੈਲਫ ਬੇਸ ਹੈ ਜੀ। ਇਹ ਸੈਲਫ ਬੇਸ ਹੈ, ਮਿਕਸ ਬੇਸ ਹੈ, ਸਭ ਦੇ ਉੱਤੇ ਹੇਠਾਂ ਲਾਈਨਿੰਗ ਲੱਗੂਗੀ ਜੀ। ਫਿਰੋਜ਼ੀ ਹੈ, ਸੈਲਫ ਜਾਂ ਆਫ ਵਾਈਟ ਸੂਟ ਹੈ। ਹੁਣ ਇਹ ਸੂਟ ਜਿਹੜੇ ਸਾਡੇ ਕੋਲੇ ਨੇ, ਇਹ ਲਾਸਟ ਲਾਸਟ ਪੀਸਿਸ ਨੇ, ਇਹਨਾਂ ਦੇ ਸਿੰਗਲ ਪੀਸਿਸ ਨੇ ਜੀ। ਅਸੀਂ ਹੋਰ ਆਰਡਰ ਨਹੀਂ ਲੈਣਾ ਹੈਗਾ। ਜਿਹੜੀ ਮਤਲਬ ਭੈਣ ਨੇ ਪਹਿਲਾਂ ਲੈ ਲਿਆ, ਉਹੀ ਭੈਣ ਨੂੰ ਮਿਲ ਜੂਗਾ। ਇਹ ਇਹਦੇ ਹੇਠਾਂ ਔਰਗੈਂਜ਼ਾ ਦਾ ਪੈਚ ਲਾਇਆ ਜੀ। ਜਿਹੜੇ ਸੂਟ ਦਾ ਰੰਗ ਹੈ, ਅਸੀਂ ਉਸੇ ਰੰਗ ਨੂੰ ਡਾਈ ਕਰਵਾ ਕੇ ਔਰਗੈਂਜ਼ਾ ਦਾ ਪੈਚ ਲਾਇਆ। ਪੈਚ ਦੇ ਉੱਤੇ ਮਸ਼ੀਨੀ ਕਢਾਈ ਕੀਤੀ ਹੈ। ਕੰਮ ਤੁਹਾਨੂੰ ਪਤਾ ਹੈ, ਸਾਡੀ ਕੁਆਲਿਟੀ ਪੂਰੀ ਫਿਨਿਸ਼ਿੰਗ ਦੇ ਨਾਲ ਹੁੰਦੀ ਹੈ। ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਗਿਆ ਹੈ। 24 ਘੇਰੇ ਤੱਕ ਦੀ ਇਹ ਐਮਬ੍ਰੋਇਡਰੀ ਕੀਤੀ ਗਈ ਹੈ। ਸਾਰਾ ਔਰਗੈਂਜ਼ਾ ਦਾ ਪੈਚ ਮਸ਼ੀਨੀ ਐਮਬ੍ਰੋਇਡਰੀ ਦੇ ਨਾਲ ਪੈਚ ਅਪ ਕੀਤਾ ਗਿਆ ਜੀ। ਫਿਰੋਜ਼ੀ ਬੜਾ ਸੋਹਣਾ ਰੰਗ ਹੈ ਤੇ ਬਾਹਾਂ ਵੀ ਇਹਨਾਂ ਦੀਆਂ ਸੋਹਣੀਆਂ ਬਣੀਆਂ ਹੋਈਆਂ ਨੇ। ਔਰਗੈਂਜ਼ਾ ਦਾ ਪੈਚ ਲਾ ਕੇ ਜੀ ਤਿੰਨ ਫੁੱਲ ਆਉਣਗੇ, ਪੂਰੀ ਹੈਵੀ ਸਲੀਵਸ ਜਾਣਗੀਆਂ, ਹਲਕੀ ਫੁਲਕੀ ਸਲੀਵ ਨਹੀਂ ਜਾਊਗੀ, ਬਾਂਹ ਹੌਲੀ ਨਹੀਂ ਜਾਣੀ, ਪੂਰੀ ਹੈਵੀ ਹੋਊਗੀ ਜੀ। ਰੰਗ ਇਹ ਫਿਰੋਜ਼ੀ ਹੈ, ਸੈਲਫ ਇਹਦਾ ਬੇਸ ਹੈ। ਬਹੁਤ ਸੋਹਣਾ ਸੂਟ ਹੈ। ਪੀਸਿਸ ਇਹ ਸਾਡੇ ਕੋਲੇ ਜਿਹੜੇ ਵੀ ਹੈਗੇ ਨੇ, ਸਾਰੇ ਸਿੰਗਲ ਅਵੇਲੇਬਲ ਨੇ। ਹੁਣ ਇਹਨਾਂ ਦੇ ਵਿੱਚ ਮੈਕਸਿਮਮ ਜਿਵੇਂ ਭੈਣਾਂ ਕਹਿੰਦੀਆਂ ਨੇ ਕਿ ਆਰਡਰ ਚਲੋ ਆਪਾਂ ਫੇਰ ਠਹਿਰ ਕੇ ਉਹ ਕਰ ਲਾਂਗੇ, ਇਹ ਸਿੰਗਲ ਪੀਸਿਸ ਨੇ, ਤਾਂ ਮਤਲਬ ਫਸਟ ਕਮ ਫਸਟ ਬੇਸਿਸ ਦੇ ਉੱਤੇ ਹੋਊਗਾ। ਅਗਲਾ ਇਹ ਪੀਚ ਔਰੇਂਜ ਜਿਹਾ ਰੰਗ ਹੈ ਜੀ। ਪੀਚ ਔਰੇਂਜ ਜਿਹਾ, ਬੜਾ ਸੋਹਣਾ ਪੀਚ ਔਰੇਂਜ ਜਿਹਾ ਰੰਗ ਹੈ। ਇਹਦਾ ਵੀ ਬੇਸ ਸੈਲਫ ਜਾਂਦਾ। ਆਫ ਵਾਈਟ ਦੀ ਬੂਟੀ ਹੈ ਜੀ, ਬਹੁਤ ਸੋਹਣੀ, ਤੇ ਉਸੇ ਨੂੰ ਅਸੀਂ ਨੇ ਸੇਮ ਬੇਸ ਕਲਰ ਦਾ ਔਰਗੈਂਜ਼ਾ ਦਾ ਪੈਚ ਡਾਈ ਕਰਾ ਕੇ ਉਸ ਦੀ ਉੱਤੇ ਉੱਪਰ ਕਢਾਈ ਕੀਤੀ ਹੈ। ਇਹ ਸਾਰਾ ਔਰਗੈਂਜ਼ਾ ਦੇ ਪੈਚ ਦੇ ਉੱਤੇ ਕੰਮ ਕੀਤਾ ਗਿਆ। ਬਹੁਤ ਸੋਹਣਾ ਮਸ਼ੀਨੀ ਕੰਮ ਹੈ ਜੀ, ਜ਼ਰੀ ਦਾ ਤੇ ਸੇਮ ਧਾਗੇ ਦਾ ਕੀਤਾ ਹੈ। ਨਾਲ ਦੇ ਧਾਗਿਆਂ ਦਾ ਕੰਮ ਹੈ, ਉੱਭਰਵੇਂ ਜਿਹੇ ਧਾਗੇ ਨਹੀਂ ਹੈਗੇ, ਕੋਈ ਅੱਡ ਜਿਹੇ ਧਾਗੇ ਨਹੀਂ ਹੈਗੇ। ਬਹੁਤ ਸੋਬਰ ਜੀ, ਡੀਸੈਂਟ ਜੀਆਂ ਚੀਜ਼ਾਂ ਨੇ ਜੀ ਇਹ। ਤੇ ਇਹਨਾਂ ਦੀਆਂ ਬਾਹਾਂ ਵੀ ਇਸੇ ਤਰੀਕੇ ਦੇ ਨਾਲ ਹੀ ਹੈ। ਇਸ ਤਰੀਕੇ ਦੇ ਨਾਲ ਖੁੱਲੀਆਂ ਡੁੱਲੀਆਂ ਤਿੰਨ ਬੂਟੇ ਰਹਿਣਗੇ ਬਾਹਾਂ ਦੇ ਉੱਤੇ। ਜ਼ਰੀ ਹੈ ਜਿਹੜੀ ਨੀਚੇ ਆ, ਸਾਰੇ ਫਿਲਿੰਗ ਸਿੰਗਲ ਟਾਂਕੇ ਦੇ ਵਿੱਚ ਹੈ। ਸਾਰਾ ਬਰੀਕ ਕੰਮ ਹੈ ਜੀ, ਮੋਟਾ ਉੱਬੜ ਖਾਬੜ ਜਿਹਾ ਕੋਈ ਕੰਮ ਨਹੀਂ ਹੈਗਾ, ਸਾਰਾ ਕੰਮ ਬਰੀਕ ਹੈ। ਬਹੁਤ ਸੋਹਣਾ ਇਹ ਜਾਊਗਾ ਜੀ। ਮਿੱਠਾ ਜਿਹਾ ਪੀਚ ਔਰੇਂਜ ਜਿਹਾ ਇਹ ਰੰਗ ਜਾਂਦਾ ਹੈ, ਮਿੱਠਾ ਜਿਹਾ ਇਹ ਪੀਚ ਔਰੇਂਜ ਜਿਹਾ ਰੰਗ ਜਾਂਦਾ। ਲੁੱਕ ਇਸ ਸੂਟ ਦੀ ਇਸ ਤਰੀਕੇ ਦੇ ਨਾਲ।
ਅਗਲਾ ਜਿਹੜਾ ਸੂਟ ਹੈ ਜੀ, ਇਹ ਸੈਲਫ ਵਾਈਨ ਦੇ ਉੱਤੇ ਹੈ। ਸੈਲਫ ਵਾਈਨ ਦੇ ਉੱਤੇ ਬਹੁਤ ਸੋਹਣਾ ਫੈਬਰਿਕ ਹੈ ਜੀ। ਆਰੀ ਦਾ ਇਹਦੇ ਉੱਤੇ ਕੰਮ ਰਹੂਗਾ, ਆਰੀ ਦਾ ਇਸ ਦੇ ਉੱਤੇ ਕੰਮ ਰਹੂਗਾ। ਫੈਬਰਿਕ ਇਹ ਸੈਲਫ ਹੈ ਜੀ। ਇਹ ਇਸ ਤਰੀਕੇ ਇਸ ਦੀ ਐਮਬ੍ਰੋਇਡਰੀ ਜਾਂਦੀ ਹੈ। ਬਹੁਤ ਸੋਹਣਾ ਇਹਦਾ ਘੇਰਾ ਬਣਿਆ ਹੋਇਆ, 24 ਘੇਰਾ ਜੀ। ਆਰੀ ਦਾ ਸਾਰਾ ਜ਼ਰੀ ਦਾ ਤੇ ਆਰੀ ਦਾ ਕੰਮ ਕੀਤਾ ਹੋਇਆ, 24 ਇਹਦਾ ਘੇਰਾ ਜਾਂਦਾ ਹੈ। ਬਹੁਤ ਹੀ ਪਿਆਰਾ। ਵਿੱਚ ਸਾਰੇ ਸ਼ਰਟ ਦੇ ਉੱਤੇ ਖੁੱਲੀਆਂ ਡੁੱਲੀਆਂ ਬੂਟੀਆਂ ਰਹਿਣਗੀਆਂ, ਬਹੁਤ ਹੀ ਪਿਆਰੀਆਂ ਜੀ। ਇਸ ਤਰੀਕੇ ਦੇ ਨਾਲ ਇਸ ਦੇ ਸੂਟ ਦੀ ਲੁੱਕ ਜਾਂਦੀ ਹੈ। ਇਸ ਤਰੀਕੇ ਦੇ ਨਾਲ ਇਸ ਸੂਟ ਦੀ ਲੁੱਕ ਜਾਂਦੀ ਹੈ। ਬਾਹਾਂ ਵੀ ਇਹਨਾਂ ਦੀਆਂ ਪੂਰੀਆਂ ਵਧੀਆ ਬਣੀਆਂ ਹੋਈਆਂ ਨੇ। ਬਾਹਾਂ ਤੇ ਇਸੇ ਤਰੀਕੇ ਦੇ ਨਾਲ ਸੈਲਫ ਧਾਗਾ ਲੱਗਿਆ ਹੋਇਆ, ਨਾਲ ਉਸ ਦੇ ਜ਼ਰੀ ਦਾ ਇੱਕ ਫਲਾਰ ਬਣਿਆ ਹੋਇਆ, ਵੱਡਾ ਖੁੱਲਾ ਡੁੱਲਾ ਇੱਕ ਫੁੱਲ ਬਣਿਆ ਹੋਇਆ। ਬਹੁਤ ਸੋਹਣਾ ਇਹ ਵਾਈਨ ਕਲਰ ਹੈ ਜੀ। ਸੈਲਫ ਇਸ ਦਾ ਬੇਸ ਹੈ। ਮੇਬੀ ਸ਼ਾਇਦ ਤੁਹਾਨੂੰ ਕਲੀਅਰ ਆ ਰਿਹਾ ਹੋਊਗਾ, ਇੱਕ ਵਾਰ ਦੁਬਾਰੇ ਫੇਰ ਇਸ ਕਲੋਜ਼ ਅਪ ਦੇਖ ਲਓ। ਬਹੁਤ ਸੋਹਣਾ ਲਾਈਟ ਵੇਟਡ ਸੌਫਟ ਜਿਹਾ ਫੈਬਰਿਕ ਹੈ। ਸਾਰੇ ਫੈਬਰਿਕਸ ਦੇ ਹੇਠਾਂ ਲਾਈਨਿੰਗ ਰਹੂਗੀ, ਸਾਰੇ ਸੂਟਾਂ ਦੇ ਉੱਤੇ ਲਾਈਨਿੰਗ ਰਹੂਗੀ ਜੀ। ਚਨੌਨ ਦਾ, ਮਸਲੀਨ ਦਾ, ਟੈਬੀ ਮਸਲੀਨ ਦਾ, ਲਾਈਨਿੰਗ ਮਸਲੀਨ ਦਾ, ਇਹ ਫੈਬਰਿਕਸ ਦੁਪੱਟੇ ਇਹਨਾਂ ਤੇ ਸੋਹਣੇ ਲੱਗਣਗੇ। ਉਹ ਵੀਡੀਓ ਵੀ ਅਸੀਂ ਅਗਲੀ ਛੇਤੀ ਲੈ ਕੇ ਆਵਾਂਗੇ ਜੀ। ਅਗਲਾ ਹੈਗਾ ਜੀ, ਇਹ ਵੀ ਪੀਚ ਦੇ ਉੱਤੇ ਹੈ। ਬਹੁਤ ਸੋਹਣਾ ਪੀਚ ਜਿਹਾ ਰੰਗ ਹੈ ਜੀ ਇਹ। ਇਸ ਦੇ ਬੇਸ ਦੇ ਉੱਤੇ ਚੈੱਕ ਹੈ, ਸੈਲਫ ਜਿਹਾ ਚੈੱਕ ਹੈ, ਲਾਈਟ ਡਾਰਕ ਦੇ ਧਾਗੇ ਦੇ ਨਾਲ ਦਾ ਹੀ ਇਹਦੇ ਕੱਪੜੇ ਦੇ ਵਿੱਚ ਹੈਗੇ ਆ। ਸ਼ਿਮਰ ਦੀ ਇਹਦੀ ਥੋੜੀ ਜਿਹੀ ਭੌਂ ਮਾਰਦੀ ਹੈ। ਇਹਦੇ ਵਿੱਚ ਦੋ ਫੁੱਲ ਕੱਢੇ ਹੋਏ ਨੇ, ਇੱਕ ਘੇਰੇ ਤੇ ਆਊਗਾ ਤੇ ਇੱਕ ਹਿੱਪ ਕੋਲੇ ਆਊਗਾ ਜੀ। ਬਹੁਤ ਸੋਹਣੀ ਇਹਦੀ ਐਮਬ੍ਰੋਇਡਰੀ ਕੀਤੀ ਗਈ ਹੈ। ਕਲੋਜ਼ਅਪ ਤੁਸੀਂ ਐਮਬ੍ਰੋਇਡਰੀ ਦਾ ਦੇਖ ਸਕਦੇ ਹੋ ਤੇ ਸਾਰੇ ਤੇ ਹੱਥ ਵਾਲੀ ਡੋਰੀ ਦੇ ਨਾਲ ਆਊਟਲਾਈਨਿੰਗ ਕੀਤੀ ਗਈ ਹੈ ਸਾਰੇ ਸੂਟ ਦੇ ਉੱਤੇ ਜਿੰਨਾ ਵੀ ਹੈਗਾ ਇਹਨੂੰ, ਤਾਂ ਕਿ ਪਾਰਟੀ ਵੇਅਰ ਲੁੱਕ ਦੇਣ ਲਈ ਅਸੀਂ ਨੇ ਹੱਥ ਦੀ ਡੋਰੀ ਦੀ ਆਊਟਲਾਈਨਿੰਗ ਕੀਤੀ ਗਈ ਹੈ। ਬਹੁਤ ਸੋਹਣਾ ਇਹ ਸੂਟ ਹੈ ਜੀ। ਇਹ ਵੱਡਾ ਫੁੱਲ ਘੇਰੇ ਤੇ ਆਊਗਾ ਜੀ ਤੇ ਆਹ ਛੋਟਾ ਫੁੱਲ ਉੱਪਰ ਹਿੱਪ ਕੋਲੇ ਆ ਜਾਊਗਾ। ਤੁਸੀਂ ਇਸ ਨੂੰ 25-26 ਘੇਰੇ ਤੱਕ ਬਣਾ ਸਕਦੇ ਹੋ, 20-22 ਘੇਰੇ ਤੋਂ ਲੈ ਕੇ 25-26 ਘੇਰੇ ਤੱਕ ਬਣਾ ਸਕਦੇ ਹੋ। ਤੇ ਇਹ ਇਸ ਦੀਆਂ ਬਾਹਾਂ ਰਹਿਣਗੀਆਂ। ਬਾਹਾਂ ਤੇ ਇਸ ਤਰੀਕੇ ਦੇ ਨਾਲ ਇਹਦਾ ਫੁੱਲ ਜਾਊਗਾ। ਬਹੁਤ ਸੋਹਣੇ ਗੁਲਾਬ ਦੇ ਫੁੱਲ ਜੇ ਬਣੇ ਹੋਏ ਨੇ ਜੀ। ਪੀਚ ਕਲਰ ਦਾ ਸੈਲਫ ਬੇਸ ਹੈ ਇਹ, ਪੀਚ ਕਲਰ ਦਾ ਸੈਲਫ ਬੇਸ ਹੈ ਜੀ ਇਹ। ਲੁੱਕ ਇਸ ਸੂਟ ਦੀ ਇਸ ਤਰੀਕੇ ਦੇ ਨਾਲ ਜਾਊਗੀ। ਜਿਹੜੀ ਭੈਣ ਨੂੰ ਇਹ ਚੰਗਾ ਲੱਗਦਾ, ਪਲੀਜ਼ ਸਕਰੀਨਸ਼ਾਟ ਲੈ ਲਿਓ। ਪੀਸਿਸ ਸਾਡੇ ਕੋਲੇ ਸਾਰੇ ਸਿੰਗਲ ਅਵੇਲੇਬਲ ਨੇ, ਇਹਨਾਂ ਦੇ ਆਰਡਰ ਹੋਰ ਨਹੀਂ ਬੁਕਿੰਗ ਹੋਣਗੇ, ਇਹ ਬਸ ਇਹੀ ਨੇ, ਇਹਨਾਂ ਤੇ ਇਹੀ ਕੰਮ ਹੋਊਗਾ। ਅਗਲਾ ਹੈਗਾ ਜੀ, ਇਹ ਅਸਮਾਨੀ ਜਿਹੇ ਰੰਗ ਦਾ ਬੜਾ ਸੋਹਣਾ ਸੂਟ ਹੈ। ਲਾਈਟ ਫਿਰੋਜ਼ੀ ਜਿਹਾ ਰੰਗ ਕਹਿ ਸਕਦੇ ਹਾਂ, ਅਸਮਾਨੀ ਜਿਹਾ ਰੰਗ ਜਿਹੜਾ ਜਾਂਦਾ ਹੈ ਨਾ। ਬਹੁਤ ਸੋਹਣਾ ਇਹ ਫੈਬਰਿਕ ਹੈ ਜੀ, ਜਾਰਜਟ ਦੇ ਉੱਤੇ ਰਹੂਗਾ। ਕਲੋਜ਼ਅਪ ਪਹਿਲਾਂ ਫੈਬਰਿਕ ਦਾ ਦੇਖ ਸਕਦੇ ਹੋ। ਸੈਲਫ ਲਾਈਨਿੰਗ ਜਿਹਦੇ ਨਾਲ ਇਹ ਜਿਓਮੈਟ੍ਰੀਕਲ ਜਿਹਾ ਪੈਟਰਨ ਰਹੂਗਾ ਜੀ। ਤੇ ਸਾਰਾ ਇਹ ਪੁੱਠੀ ਇਹਦੀ ਤਹਿ ਵੱਜੀ ਹੋਈ ਹੈ। ਸਾਰਾ ਇਹ ਔਰਗੈਂਜ਼ਾ ਦਾ ਕੰਮ ਹੈ ਜੀ ਇਹਦੇ ਉੱਤੇ।
ਸਾਰੇ ਔਰਗੈਂਜ਼ਾ ਦਾ ਇਹਦਾ ਕੰਮ ਕੀਤਾ ਗਿਆ। ਇਹ ਸੂਟ ਦੀ ਤਹਿ ਪੁੱਠੀ ਲੱਗੀ ਹੋਈ ਸੀਗੀ ਤਾਂ ਉਹ ਨਹੀਂ ਆਇਆ। ਤੁਸੀਂ ਪਹਿਲਾਂ ਫੈਬਰਿਕ ਦੀ ਕਲੋਜ਼ ਅਪ ਦੇਖ ਲਓ, ਲੁੱਕ ਦੇਖ ਲਓ ਜੀ, ਬਹੁਤ ਸੋਹਣਾ ਇਹ ਹੈਗਾ। ਤੇ ਇਹਦੇ ਤੇ ਸਾਰੇ ਤੇ ਔਰਗੈਂਜ਼ਾ ਦਾ ਪੈਚ ਲਾਇਆ। ਔਰਗੈਂਜ਼ਾ ਪੈਚ ਲਾ ਕੇ ਅਸੀਂ ਨੇ ਬਰੀਕ ਬਰੀਕ ਕੰਮ ਕੀਤਾ, ਮੋਟਾ ਉੱਬੜ ਖਾਬੜ ਜਿਹਾ ਕੋਈ ਕੰਮ ਨਹੀਂ, ਇਹ ਸਾਰਾ ਔਰਗੈਂਜ਼ਾ ਦੇ ਉੱਤੇ ਹੈ। ਗੁਲਾਬ ਦੇ ਫੁੱਲ ਬਣੇ ਹੋਏ ਨੇ ਜੀ, ਜ਼ਰੀ ਅਤੇ ਬਾਦਲੇ ਦੇ ਨਾਲ ਅਸੀਂ ਇਹਨੂੰ ਕੰਪਲੀਟ ਕੀਤਾ। 26 ਇਹਦਾ ਘੇਰਾ ਰਹੂਗਾ, 26 ਇਹਦਾ ਘੇਰਾ ਰਹੂਗਾ ਜੀ। ਤੇ ਬਾਹਾਂ ਦੇ ਉੱਤੇ ਵੀ ਇਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਬਾਰਡਰ ਬਣਾਇਆ, ਪੂਰਾ ਫੁੱਲ ਹੈਵੀ ਬਾਰਡਰ ਹੈ ਜੀ। ਤੇ ਨਾਲ ਇੱਕ ਇਹਦੇ ਫੁੱਲ ਬਣਿਆ ਹੋਇਆ। ਔਰਗੈਂਜ਼ਾ ਦਾ ਪੈਚ ਬਰੀਕ ਬਰੀਕ ਵਿੱਚੋਂ ਝਾਕਦਾ, ਬਹੁਤ ਸੋਹਣਾ ਲੱਗਦਾ ਜਦ ਇਹ ਕੰਪਲੀਟ ਹੁੰਦਾ। ਜਿਹੜੀ ਭੈਣਾਂ ਨੂੰ ਇਹ ਜਿਹੜਾ ਸੂਟ ਚੰਗਾ ਲੱਗਦਾ ਤਾਂ ਤੁਸੀਂ ਇਸ ਦੀ ਫੋਟੋ ਦੇ ਸਕਦੇ ਹੋ। ਉਮੀਦ ਕਰਦੀ ਹਾਂ ਜਿਹੜੇ ਅਸੀਂ ਫੈਬਰਿਕਸ ਡਿਜ਼ਾਈਨਿੰਗ ਲੈ ਕੇ ਆਉਂਦੇ ਆ, ਸੂਟ ਲੈ ਕੇ ਆਉਂਦੇ ਆ, ਤੁਹਾਨੂੰ ਪਸੰਦ ਆਉਂਦੇ ਹੋਣਗੇ। ਜੇ ਪਸੰਦ ਆਉਂਦੇ ਨੇ ਤਾਂ ਪਲੀਜ਼ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।